ਤੇ ਤੁਹਾਨੂੰ ਰੇਟ ਵੀ ਤੁਹਾਨੂੰ ਇਹੋ ਜਿਹਾ ਕਾਰ ਦਾ ਮਿਲ ਜੂਗਾ, ਤੁਸੀਂ ਆਪ ਖੁਦ ਹੈਰਾਨ ਹੋਵੋਗੇ ਬਈ ਇਹ ਇਸ ਰੇਟ 'ਚ ਕਾਰ ਮਿਲ ਸਕਦੀ ਹੈ ਇਹ। ਤੇ ਬਈ ਇਹਦੇ ਵਿੱਚ ਐਂਡਰੋਇਡ ਪਲੇਅਰ ਲੱਗਿਆ ਹੋਇਆ, ਇਹ ਆਫਟਰ ਮਾਰਕੀਟ ਦਾ ਨਾ ਵੀਰੇ?
ਲੱਗਿਆ ਹੋਇਆ ਜੀ। ਇਹ ਬੇ ਜੀ ਜਦੋਂ ਲੈ ਕੇ ਆਇਆ ਸੀ ਮੈਂ ਕਾਰ, ਉਹਦੀ ਲਵਾਇਆ ਸੀ।
ਹਾਂਜੀ,
ਸਪੀਕਰ ਵੀ ਚਾਰੇ ਤਾਕੀਆਂ ਦੇ ਬਹੁਤ ਵਧੀਆ ਹਾਈ ਕੁਆਲਿਟੀ ਦੇ ਸਪੀਕਰ ਪਾਏ ਹੋਏ ਨੇ ਆਪਾਂ ਨੇ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਨੂੰ ਇੱਕ ਵਧੀਆ ਕਾਰ ਦੇਣ ਜਾ ਰਿਹਾ ਬਾਈ ਆਪਾਂ, ਪੂਰੀ ਬਿਲਡ ਕੁਆਲਿਟੀ ਦੀ ਕਾਰ ਹੈ, ਫੋਰਡ ਦੀ ਇਕੋ ਸਪੋਰਟ ਕਾਰ ਦਵਾਂਗੇ। ਅੱਜ ਆਪਾਂ ਪਿੰਡ ਲਦਾਲ 'ਚ ਖੜੇ ਆ ਬਾਈ, ਸੰਦੀਪ ਵੀ ਆਪਣੇ ਨਾਲ ਰਹੂ, ਆਪਣਾ ਮਿੱਤਰ ਆਪਣਾ ਭਰਾ ਹੀ ਆ ਬਾਈ ਹਨਾ। ਤੇ ਪਿੱਛੇ ਬਾਈ ਦਾ ਘਰ ਹੈਗਾ ਤੇ ਆਹ ਵਾਲੀ ਗੱਡੀ ਬਾਈ ਕਹਿੰਦਾ ਸੇਲ ਤੇ ਆ ਬਾਈ। ਬਾਈ ਲਵੇ ਦੋ ਤਿੰਨ ਕਾਰਾਂ ਹੋਈਆਂ ਪਈਆਂ ਨੇ ਆਪਦੀ ਚਲਾਉਣ ਵਾਸਤੇ, ਕਹਿੰਦਾ ਵੀ ਚਲੋ ਯਾਰ ਇੱਕ ਵੇਚਦੀ ਆਪਾਂ, ਕੋਈ ਗੱਲ ਨਹੀਂ। ਤੇ ਬਾਈ ਅੱਜ ਜਿਹੜੀ ਇਹ ਕਾਰ ਹੈਗੀ ਹਨਾ, ਤੇ ਇਹਦੀ ਕੰਡੀਸ਼ਨ ਕਿੱਦਾਂ ਦੀ ਹੈ?
ਸੋਹਣੀ ਹੈ ਜੀ ਕੰਡੀਸ਼ਨ, ਚਲਾਵੇ ਚਲੂਵੇ ਦੀ ਪੂਰੀ ਵਧੀਆ ਹੈਗੀ।
ਠੀਕ ਹੈ, 13 ਮਾਡਲ ਆ, ਠੀਕ ਹੈ,
2013 ਮਾਡਲ ਆ, ਠੀਕ ਹੈ ਨਾ ਜੀ। ਪੁਸ਼ ਬਟਨ ਸਟਾਰਟ ਆ, ਟੌਪ ਮਾਡਲ, 4 ਏਅਰ ਬੈਗ।
4 ਏਅਰ ਬੈਗ ਵਾਲੀ।
ਹਾਂਜੀ ਬਾਈ ਜੀ।
ਓਕੇ। ਅੱਛਾ ਬਾਈ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਕਾਰ ਲਈ ਨੂੰ ਇਹ?
ਇਹ ਕਾਰ ਲਈ ਨੂੰ ਹੋ ਗਈ ਆਪਾਂ ਨੂੰ 7-8 ਮਹੀਨੇ।
7-8 ਮਹੀਨੇ।
ਹਾਂਜੀ ਬਾਈ ਜੀ।
ਠੀਕ ਹੈ ਵੀਰੇ। ਤੇ ਬਾਈ ਕੋਈ ਕਮੀ ਪੇਸ਼ੀ ਤਾਂ ਨਹੀਂ ਕਾਰ 'ਚ ਹਨਾ?
ਨਾ ਕੋਈ ਕਮੀ ਪੇਸ਼ੀ ਨਹੀਂ ਕਾਰ 'ਚ, ਕੋਈ ਕਮੀ ਪੇਸ਼ੀ
ਵੀ ਕਿਤੇ ਕਹਾਂ ਵੀ ਹਾਂ ਸਾਡੇ ਦੋ ਤਿੰਨ ਕਾਰਾਂ ਹੈਗੀਆਂ ਨੇ ਵੀ ਜਿਹੜੀ ਮਾੜੀ ਮੋਟੀ ਹਲਕੀ ਲੱਗਦੇ ਵੇਚਦੀ।
ਨਾ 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 ਨਾ, ਕਮੀ ਪੇਸ਼ੀ ਕੋਈ ਨਹੀਂ, ਕਮੀ ਪੇਸ਼ੀ ਵਾਲੀ ਆਪਾਂ ਰੱਖਦੇ ਨਹੀਂ।
ਠੀਕ ਹੈ, ਓਕੇ। ਅੱਛਾ, ਕਿਸੇ ਪਾਸੇ ਲੱਗੀ ਵੱਜੀ ਤਾਂ ਨਹੀਂ ਬਈ ਕਾਰ?
ਨਹੀਂ, ਐਕਸੀਡੈਂਟ ਕੋਈ ਨਹੀਂ, ਤੇ ਪੇਂਟ ਸ਼ੇਂਟ ਮਾੜੀ ਮੋਟੀ ਹੈਗੀ, ਜਦੋਂ ਲੈਤੀ ਤੇ ਆਪਣੇ ਮਿੱਤਰ ਤੋਂ, ਤੇ ਉਹ ਨਹੀਂ ਕਿਹਾ ਸੀ ਮਾੜੀ ਮੋਟੀ, ਕਹਿੰਦਾ ਐਕਸੀਡੈਂਟ ਕੋਈ ਨਹੀਂ, ਕੋਈ ਬੱਲਾ ਪੀਸ ਚੇਂਜ ਨਹੀਂ ਹੈਗਾ।
ਹਾਂ ਹਾਂ। ਹੂੰ ਹੂੰ ਬਾ ਐਵੇਂ ਬਈ ਇੱਕ ਗੱਲ ਆ, ਦਿੱਲੀ ਦੀ ਕਾਰ ਆ ਨਾ, ਕੁਛ ਮਾੜਾ ਮੋਟਾ ਤਾਂ ਚਲੋ ਸਕ੍ਰੈਚ ਸੱਪਾ ਤਾਂ ਲੱਗਦੀ ਰਹਿੰਦਾ।
ਮਾੜਾ ਮੋਟਾ ਤਾਂ ਭੀੜ ਭੜੱਕੇ 'ਚ ਲੱਗਦੀ ਵਰਦੀ ਰਹੇ। ਆਹ ਲਾਈਟਾਂ ਜਿਹੀਆਂ ਜਿਹੜੀਆਂ ਟੁੱਟੀਆਂ ਹੋਈਆਂ ਸੀ, ਇਹ ਵੀ ਲਿਆਂਦੀਆਂ ਪਈਆਂ ਨੇ, ਵਿੱਚ ਹੀ ਨੇ, ਆਹ ਦੇ ਪਾਉਣੀਆਂ ਨੇ ਆ ਪਈਆਂ ਬਾਈ।
ਠੀਕ ਹੈ ਵੀਰੇ, ਇਹ ਪਾ ਦਾਂਗੇ ਆਪਾਂ। ਠੀਕ ਹੈ, ਓਕੇ।
ਬਾਕੀ
ਲਓ ਮਿੱਤਰੋ, ਜਿਹੜੀ ਟੁੱਟ ਭੰਨ ਮਾੜੀ ਮੋਟੀ ਹੈ ਨਾ, ਤੁਹਾਨੂੰ ਕਰਵਾ ਕੇ ਦਿੱਤੀ ਜਾਊਗੀ। ਸਾਫ ਸੁਥਰੀ ਕਾਰ ਆ ਵੈਸੇ ਨਾ, ਇਸ ਪੱਖੋਂ ਕੋਈ ਆਪਾਂ ਕਹਦੇ ਲਾਂਭਾ ਨਹੀਂ ਕਾਰ ਦਾ। ਤੇ ਬਾਕੀ ਬਾਈ ਬਹੁਤ ਚੰਗੀ ਕਾਰ ਹੈ, ਇੱਧਰੋਂ ਵੀ ਆਪਾਂ ਜਿਵੇਂ ਦੇਖ ਰਹੇ ਹਾਂ ਨਾ, ਓਕੇ ਦੀ ਰਿਪੋਰਟ ਆ ਹਰੇਕ ਚੀਜ਼ਾਂ ਦੀਆਂ।
ਹਾਂਜੀ ਹਾਂਜੀ ਬਾਈ।
ਤੇ ਬਾਈ ਜਿਹੜੇ ਟਾਇਰ ਟੱਪਾ ਸਾਰਾ ਠੀਕ ਪਿਆ ਕਾਰ ਦਾ?
ਟਾਇਰ ਦੋ ਲਵੇ ਨਵੇਂ ਨੇ ਜੀ, ਆਹ ਬਾਕੀ ਆਈ ਆਏ ਸੀ ਮਾੜਾ ਮੋਟਾ ਹੋਵਾ, ਠੀਕ ਹੈ ਨਾ ਜੀ।
ਹੂੰ ਹੂੰ ਮਾੜਾ ਮੋਟਾ ਘੱਟ ਹੈ। ਠੀਕ ਹੈ, ਦੋ ਚੰਗੇ ਪਏ ਨੇ, ਦੋ ਪਾਉਣ ਵਾਲੇ ਨੇ।
ਹਾਂਜੀ ਹਾਂਜੀ ਹਾਂ।
ਠੀਕ ਹੈ। ਅੱਛਾ, ਇਹ ਡੀਜ਼ਲ ਤੇ ਕਾਰ ਹੈ ਹਨਾ ਬਾਈ?
ਡੀਜ਼ਲ ਦੀ ਬਾਈ ਜੀ।
ਤੇ ਇਹ ਬਾਈ ਐਵਰੇਜ ਕਿੰਨੇ ਕੁ ਦੀ ਕੱਢ ਦਿੰਦੀ ਹੈ?
ਐਵਰੇਜ ਬਾਈ ਆਪਣੇ ਲਈ ਤਾਂ 20 ਪਲੱਸ ਹੀ ਦੇ ਰਹੀ ਆ।
20 ਪਲੱਸ।
ਹਾਂ, ਚਲਾਈ ਟਕਾਈ ਨਾਲ ਹੀ ਆਪਾਂ, ਕੋਈ ਇਹ ਚ ਉਹ ਨਹੀਂ ਹਨਾ।
ਹੂੰ ਹੂੰ ਇਹਦਾ ਕਿੰਨਾ ਸੀਸੀ ਇੰਜਣ ਆਉਂਦਾ, ਕੁਛ ਪਤਾ?
ਮੈਨੂੰ ਨਹੀਂ ਬਾਈ ਯਾਰ, ਨਾ ਬਾਈ ਯਾਰ, ਇਹ ਤਾਂ ਨਹੀਂ ਪਤਾ।
ਪਤਾ ਨਹੀਂ। ਦੇਖੋ ਮਤਲਬ ਵੀ ਘਰੇ ਹੀ ਚੱਲਦੀ ਆ ਬਾਈ ਹਨਾ, ਕੋਈ ਉਹ ਕੰਮ ਨਹੀਂ ਗਾ।
ਆਪਾਂ ਤਾਂ ਚੱਲ ਬਸ ਸਰਵਿਸ ਕਰਾ ਲਈ, ਚਲਾ ਲਈ।
ਠੀਕ ਹੈ, ਤੁਹਾਨੂੰ ਇੰਜਣ ਵੀ ਇੱਕ ਵਾਰ ਬਾਈ ਚੈੱਕ ਕਰਾ ਦੀ ਕਾਰ ਦਾ ਹਨਾ, ਤੇ ਫਿਰ ਤੁਹਾਨੂੰ ਮਾੜਾ ਮੋਟਾ ਦਿਖਾਵਾਂਗੇ ਅੰਦਰ ਇਹਦੇ ਫੀਚਰ ਫੂਚਰ ਕੀ ਨੇ। ਤੇ ਕੋਈ ਆਪਾਂ ਕਹਿੰਦੇ ਵੀ ਬਹੁਤ ਗੱਡੀ ਜਿਹਨੇ ਲੈਣੀ ਹੈ ਬਾਈ, ਆ ਕੇ ਤੁਸੀਂ ਬਾਏ ਕਰ ਸਕਦੇ ਹੋ। ਕਿਸੇ ਪਾਸੋਂ ਬਾਈ ਕੋਈ ਉਹ ਤਾਂ ਨਹੀਂ ਹੈਗਾ ਵੀ ਕੋਈ ਲੀਕੇਜ ਵਗੈਰਾ?
ਨਾ ਨਾ ਨਾ, ਕੁਛ ਵੀ ਨਹੀਂ ਬਾਈ, ਕੋਈ ਲੀਕਿੰਗ ਵਗੈਰਾ ਨਹੀਂ, ਕੋਈ ਪ੍ਰੋਬਲਮ ਨਹੀਂ ਗੱਡੀ 'ਚ, ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਹੈਗੀ।
ਠੀਕ ਹੈ, ਓਕੇ, ਠੀਕ ਹੈ। ਤੇ ਆ ਚੀਜ਼ ਬਾਈ ਚੈੱਕ ਕਰੋ ਸਾਰੀ ਇੱਧਰੋਂ ਹਨਾ, ਕਿਸੇ ਪਾਸੋਂ ਕੋਈ ਲੱਗੀ ਵੱਜੀ ਕੁਛ ਨਹੀਂ ਹੈਗਾ। ਤੁਹਾਨੂੰ ਇਹ ਚੀਜ਼ ਤੋਂ ਜੱਜਮੈਂਟ ਹੋ ਜਾਊਗੀ ਵੀ ਬਈ ਯਾਰ ਸੋਹਣੀ ਸੁਨੱਖੀ ਕਾਰ ਹੈ। ਤੇ ਤੁਹਾਨੂੰ ਰੇਟ ਵੀ ਤੁਹਾਨੂੰ ਇਹੋ ਜਿਹਾ ਕਾਰ ਦਾ ਮਿਲ ਜੂਗਾ, ਤੁਸੀਂ ਆਪ ਖੁਦ ਹੈਰਾਨ ਹੋਵੋਗੇ ਬਈ ਇਹ ਇਸ ਰੇਟ 'ਚ ਕਾਰ ਮਿਲ ਸਕਦੀ ਹੈ ਇਹ। ਤੇ ਬਾਕੀ ਇੱਕ ਗੱਲ ਕਰੀਏ ਫੋਰਡ ਦੀ, ਫੋਰਡ ਇੰਡੀਆ ਦੇ ਵਿੱਚ ਦੁਬਾਰਾ ਆ ਚੁੱਕੀ ਹੈ ਬਾਈ ਹਨਾ। ਚਲੋ ਇਹਨਾਂ ਕਾਰਾਂ ਦਾ ਤਾਂ ਨਹੀਂ ਪਤਾ ਪਾਰਟਸ ਆਪਾਂ ਨੂੰ ਪ੍ਰੋਪਰ ਤਰੀਕੇ ਨਾਲ ਅਵੇਲੇਬਲ ਹੋਊਗਾ ਕਿ ਨਹੀਂ, ਜਿਹੜੇ ਬਾਕੀ ਆਉਣ ਵਾਲੀਆਂ ਕਾਰਾਂ ਹੋਣਗੀਆਂ ਉਹ ਤਾਂ ਮਿਲ ਹੀ ਜਾਊਗਾ ਤੁਹਾਨੂੰ ਹਨਾ ਬਾਈ।
ਤੇ ਬਾਈ ਵੈਸੇ ਬਾਈ ਇਹਦਾ ਹੁਣ ਜੇ ਪਾਰਟਸ ਦੀ ਮੈਂ ਗੱਲ ਕਰੀ ਲਈ, ਪਾਰਟਸ ਵਗੈਰਾ ਅਵੇਲੇਬਲ ਹੈਗਾ ਆਸਾਨੀ ਨਾਲ?
ਹਾਂਜੀ ਹਾਂ ਬਾਈ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ। ਮੈਂ ਤਾਂ ਲਹਿਰੇ, ਇੱਥੇ ਮੇਰਾ ਸ਼ਹਿਰ ਆ ਲਹਿਰਾ ਗਾਗਾ, 4-5 ਕਿਲੋਮੀਟਰ ਪੈਂਦਾ ਉੱਥੇ।
ਠੀਕ ਹੈ, ਹਾਂਜੀ,
ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ, ਜਿਹੜੀ ਕੋਈ ਕਰਾਉਣੀ, ਕੋਈ ਚੀਜ਼ ਬਦਲਣੀ ਕਰਨੀ ਆ, ਕੋਈ ਦਿੱਕਤ ਨਹੀਂ।
ਓਕੇ। ਤੇ ਅਲਾਏ ਵੀਲ 'ਚ ਆਪਾਂ ਨੂੰ ਕਾਰ ਮਿਲ ਜਾਂਦੀ ਹੈ, ਹਨਾ?
ਹਾਂ, ਟੌਪ ਮਾਡਲ ਦੇ ਆਈ ਨੇ, ਲਾਈ ਨੇ, ਨਾਲ ਹੀ ਆਈ ਨੇ ਬਾਈ।
ਠੀਕ ਹੈ। ਤੇ ਬਾਈ 10ਵੇਂ ਮਹੀਨੇ ਦੀ ਕਾਰ ਆ ਹਨਾ ਇਹ ਵੀ, 13 ਦੇ ਵੀ, ਇਹ ਵੀ ਚੀਜ਼ ਦਾ ਬੜਾ ਪਲੱਸ ਪੁਆਇੰਟ, 10 ਮਹੀਨਿਆਂ ਦਾ ਫਰਕ ਪੈ ਜਾਂਦਾ ਹਨਾ ਬਾਈ। ਜਿਵੇਂ ਆਪਾਂ ਕਹਿੰਦੇ 13 ਮਾਡਲ ਆ, 10ਵੇਂ ਮਹੀਨੇ ਦੀ ਕਾਰ, ਬਹੁਤ ਫਰਕ ਪੈਂਦਾ।
ਹਾਂ ਹਾਂਜੀ ਬਾਈ,
ਤੇ ਅੰਦਰੋਂ ਬਾਈ ਹਨਾ, ਜਿਵੇਂ ਤੁਹਾਨੂੰ 4 ਏਅਰ ਬੈਗ ਦੱਸਿਆ ਬਾਈ, ਤਰਸੇਮ ਆਊਗਾ ਦਿਖਾਊਗਾ। ਇਹ ਪੁਸ਼ ਬਟਨ ਸਟਾਰਟ ਹੈ ਨਾ ਬਾਈ?
ਪੁਸ਼ ਬਟਨ ਸਟਾਰਟ ਜੀ।
Push button start. Meter ਤੇ ਚੱਲੀ ਕਿੰਨੀ ਹੋਈ ਹੈ ਬਾਈ?
ਇਹ 1 ਲੱਖ ਕੁਛ ਚੱਲੀ ਆ ਜੀ।
1 ਲੱਖ ਕੁਛ, ਮਤਲਬ ਕੁਛ, ਮਤਲਬ ਗੱਲ ਕਰੀਏ 10, ਠੀਕ ਹੈ, 10-15 ਦੇ ਐਸਟੀਮੇਟ 'ਚ।
ਹਾਂ, ਮਤਲਬ 10-15 ਦੇ ਐਸਟੀਮੇਟ ਚ।
ਤੇ ਬਾਈ ਸਟੀਅਰਿੰਗ ਆਪਾਂ ਉਧਰਲੀ ਪਾਸੋਂ ਦਿਖਾ ਦਈਏ। ਦੇਖੋ ਇਹਦੇ ਵਿੱਚ ਨਾ ਆਪਣਾ ਲਾਈਟਾਂ ਦੀ ਐਡਜਸਟਮੈਂਟ ਪ੍ਰੋਪਰ ਮਿਲ ਜਾਂਦੀ ਆਪਾਂ ਨੂੰ ਹਨਾ।
ਹਾਂਜੀ
ਤੇ ਅਬ ਕੀ ਮਿਰਰ ਐਡਜਸਟਮੈਂਟ ਹੋ ਗਈ ਇਹਦੇ ਵਿੱਚ, ਤੇ ਚਾਰੇ ਪਾਵਰ ਵਿੰਡੋਆਂ ਤੇ ਮਿਰਰ ਲੌਕਿੰਗ ਆ ਗਈ। ਤੇ ਆਹ ਚੀਜ਼ ਸਪੇਸ ਬਹੁਤ ਮਿਲ ਜਾਂਦੀ ਹੈ ਇਹ ਕਾਰ ਦੇ ਵਿੱਚ ਹਨਾ ਬਾਈ।
ਹਾਂਜੀ ਹਾਂਜੀ ਬਾਈ,
ਤੇ ਇਹਦੀ ਸੀਟ ਐਡਜਸਟਮੈਂਟ ਵੀ ਆਪਾਂ ਇਹਦੇ ਵਿੱਚ ਕਰ ਸਕਦੇ ਹਾਂ।
ਇਹ ਵੀ ਹੈਗੀ ਹੈ ਜੀ, ਠੀਕ ਹੈ ਨਾ। ਪਲੱਸ ਇਹਦੇ ਵਿੱਚ ਆਪਸ਼ਨ ਇਹ ਵੀ ਹੈਗੀ ਇਹਦੇ ਨਾਲ, ਇਹ ਵੀ ਸਾਰੇ ਚਾਲੂ ਆ, ਬੈਕ ਟੂ ਵਾਲੀ ਜੀ ਬਾਈ।
ਠੀਕ ਹੈ ਵੀਰੇ। ਅੱਛਾ, ਮੈਂ ਇੱਕ ਚੀਜ਼ ਹੋਰ ਦੇਖ ਰਿਹਾ ਬਾਈ, ਇਹਦੀਆਂ ਸੀਟਾਂ ਸਾਰੀਆਂ ਲੈਦਰ ਦੀਆਂ ਹਨਾ, ਕੋਈ ਹੋਰ ਐਕਸ਼ਨ ਨਹੀਂ ਹੈਗੀ ਨਾ ਮੇਰੇ ਹਿਸਾਬ ਨਾਲ, ਇਹ ਸਾਰੀ ਲੈਦਰ ਹੀ ਹੈ।
ਹਾਂਜੀ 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 ਬਾਈ,
ਤੇ ਬਾਈ ਹੁਣ ਇੱਕ ਛੋਟੀ ਜਿਹੀ ਗੱਲ ਕਰਾਂ ਮੈਂ ਕਾਰ ਦੇ ਵਿੱਚ, ਮੈਨੂੰ ਐਂ ਦੱਸ ਦਿਓ ਮੇਰਾ ਭਰਾ, ਕੋਈ ਖਰਚਾ ਪੱਠਾ ਕੋਈ ਹੈਗਾ?
ਮੇਰੇ ਲਈ ਤਾਂ ਇਸ ਟਾਈਮ ਕੁਝ ਵੀ ਨਹੀਂ ਬਾਈ, ਡੇਲੀ ਚੱਲਦੀ ਆਪਣੇ ਕੋਲੇ, ਲੋਕਲ ਹੀ ਚਲਾਉਂਦੇ ਆਪਾਂ, ਕੋਈ ਇਹ ਨਹੀਂ ਹੈਗਾ ਹਨਾ।
ਠੀਕ ਹੈ, ਓਕੇ, ਠੀਕ ਹੈ। ਤੇ ਬਾਈ ਇਹਦੇ ਵਿੱਚ ਐਂਡਰੋਇਡ ਪਲੇਅਰ ਲੱਗਿਆ ਹੋਇਆ, ਇਹ ਆਫਟਰ ਮਾਰਕੀਟ ਦਾ ਨਾ ਵੀਰੇ?
ਲੱਗਿਆ ਹੋਇਆ ਜੀ। ਇਹ ਬੇ ਜੀ ਜਦੋਂ ਲੈ ਕੇ ਆਏ ਸੀ ਮੈਂ ਕਾਰ, ਉਹਦੀ ਲਵਾਇਆ ਸੀ।
ਹਾਂਜੀ,
ਸਪੀਕਰ ਵੀ ਚਾਰੇ ਤਾਕੀਆਂ ਦੇ ਬਹੁਤ ਵਧੀਆ ਹਾਈ ਕੁਆਲਿਟੀ ਦੇ ਸਪੀਕਰ ਪਾਏ ਹੋਏ ਨੇ ਆਪਾਂ ਨੇ।
ਠੀਕ ਹੈ। ਅੱਛਾ, ਇੱਕ ਚੀਜ਼ ਹੋਰ ਦੇ ਦੇ, ਸਟੀਰੀਓ ਇੱਕ ਨਹੀਂ, ਇਹ 'ਚ ਦੋ ਨੇ, ਇੱਕ ਆ ਸੀ ਇੱਕ ਆ ਸੀ, ਤੇ ਦੋ ਸਟੀਰੀਓ ਕਾਰ ਦੇ ਵਿੱਚ ਲੱਗੇ ਨੇ।
ਹਾਂ, ਇਹ ਵੀ ਨਾਲ ਦੀ ਵਿੱਚ। ਹਾਂਜੀ ਹਾਂ, ਇਹ ਆਈ ਐਵੇਂ ਸੀ ਇਕੱਲੀ, ਉਦੋਂ ਬਾਅਦ ਅਸੀਂ ਲਵਾ ਲਿਆ ਸੀ ਅਲੱਗ ਤੋਂ।
ਠੀਕ ਹੈ, ਲਓ ਜੀ ਜਗਾੜਮੈਂਟ ਕਰਕੇ ਵੀ ਲਵਾ ਲਿਆ। ਠੀਕ ਹੈ, ਇਹ ਚੀਜ਼ ਵਧੀਆ। ਇਹ ਕਿੰਨੇ ਗੇਅਰ 'ਚ ਮਿਲਦੀ ਹੈ ਬਈ ਕਾਰ?
ਇਹ ਵੀਰੇ ਉਹ ਪੰਜਵਾਂ ਟਾਪ, ਪੰਜ ਛੇਵਾਂ।
5 ਗੇਅਰ ਨੇ, ਠੀਕ ਹੈ, 5 ਗੇਅਰ, ਇੱਕ ਬੈਕ ਹੋ ਗਿਆ ਬਾਈ ਤੁਹਾਡਾ।
ਹਾਂਜੀ ਹਾਂ,
ਤੇ ਇਹਦਾ ਫਰੰਟ ਸ਼ੀਸ਼ਾ ਵੀ ਮੈਂ ਤੁਹਾਨੂੰ ਦਿਖਾ ਰਿਹਾ ਬਾਈ, ਫਰੰਟ ਸ਼ੀਸ਼ਾ ਤੱਕ ਵੀ ਕਾਰ ਦਾ ਜਿਹੜਾ ਨਾਲ ਦਾ ਚੈੱਕ ਕਰ ਲਓ, ਠੀਕ ਹੈ। ਤੇ ਬਾਈ ਹੁਣ ਇਹਦੇ ਰੇਟ ਦੀ ਗੱਲ ਕਰੀ, ਕਿੰਨੇ ਕੁ ਰੁਪਏ ਦੀ ਕਾਰ ਹੈ ਤੇ ਓਨਰ ਕਿੰਨੇ ਆ?
ਓਨਰ ਸੈਕਿੰਡ ਵੀਰੇ।
ਸੈਕਿੰਡ ਓਨਰ, ਠੀਕ ਹੈ।
ਹਾਂ ਹਾਂ, NOC ਆ ਗਈ ਵੀਰੇ।
NOC ਤੁਹਾਡੀ ਹੈਗੀ ਹੈ ਨਾ?
ਹਾਂ,
ਠੀਕ ਹੈ। ਅੱਛਾ ਬਾਈ, ਕਈਆਂ ਨੂੰ ਹੋਊਗਾ ਵੀ ਚਲੋ ਵੀ ਹਨਾ, ਕਹਦੇ ਵੀ ਅਸੀਂ ਯਾਰ ਨਹੀਂ ਦਿੱਲੀ ਨੰਬਰ ਤੇ ਪੰਜਾਬ ਨੰਬਰ ਲਵਾ ਕੇ ਦੇ ਦੋਗੇ?
ਲਵਾ ਕੇ ਦੇ ਦਾਂਗੇ ਜੀ।
ਠੀਕ ਹੈ,
ਹਾਂ, ਉਹਦੇ ਵਿੱਚ ਨਾਲ ਸਾਨੂੰ ਵੀ ਸਰਦਰਦੀ ਖਤਮ ਆ ਹਨਾ ਸਾਡੀ ਸਿੱਧਾ ਨਾ।
ਹਾਂ ਵੀ ਸਿੱਧਾ ਅਗਲੇ ਦੇ ਨਾਮ ਹੋ ਜੂ।
ਹਾਂ ਹਾਂ ਹਾਂ,
ਅੱਛਾ, ਕਿੰਨੇ ਕੁ ਰੁਪਏ ਦੀ ਕਾਰ ਦੇਵਾਂਗੇ ਆਪਾਂ?
ਇਹ ਵੀਰ ਜੀ ਐਵੇਂ ਇਸੇ ਨੰਬਰ ਤੇ NOC ਦੇ ਨਾਲ 2,30,000 ਦੀ ਕਰ ਦੇ ਦਾਂਗੇ।
ਹਾਂਜੀ ਹਾਂ, 2,30,000 ਚ ਕੋਈ ਮਾੜਾ ਮੋਟਾ ਵੱਧ ਘੱਟ?
ਹਾਂਜੀ, ਦੇਖ ਜੈ ਜੀ ਦੱਸੀ, ਹੁਣ ਮਾਨ ਤਾਨ ਮਾੜਾ ਮੋਟਾ 5-400 ਹਜ਼ਾਰ ਦਾ ਉੱਤੇ ਥੱਲੇ ਹੋ ਜੂ, ਉਹਦੇ ਨਾਲ ਤਾਂ ਨਾ ਮਹਿੰਗੀ ਹੁੰਦੀ ਨਾ ਸਸਤੀ।
ਠੀਕ ਹੈ ਬਾਈ। ਬਾਈ ਮਾਡਲ ਵੀ ਬਾਈ ਹਨਾ ਵਧੀਆ ਹੈਗਾ, ਐਸੀ ਗੱਲ ਨਹੀਂ, ਪਾਸਿੰਗ ਪੂਸਿੰਗ ਪਈ ਆ ਕਾਰ ਦੀ, ਅਲਾਏ ਕਾਰ ਤੇ ਲੱਗੇ ਹੋਏ ਨੇ, ਜਿਹੜਾ ਕੋਈ ਲਾਈਟਾਂ ਵਾਈਟਾਂ ਦੇ ਬਾਈ ਕਰਾ ਕੇ ਦੇ ਦੂਗਾ ਤੁਹਾਨੂੰ।
ਹਾਂਜੀ ਹਾਂ, ਉਹ ਵਿੱਚ ਪਈਆਂ ਨੇ ਹਜੇ ਲਵਾਉਣ ਦੀ ਘੋਲਾ
ਠੀਕ ਹੈ ਬਾਈ, ਰਬਿੰਗ ਕਰਾ ਦੀ ਮੇਰਾ ਭਰਾ, ਕੁਛ ਕਰਾ ਦੀ, ਦੇਖੀ ਜਾਓ, ਕਰਾ ਦੀ, ਠੀਕ ਹੈ।
ਜੱਟਾਂ ਦੀ ਤਾਂ ਕਿਹੜੀ ਕਰਾ ਦਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਬਾਈ 2,30,000 ਰੁਪਏ ਰੇਟ ਹੈ, ਕੋਈ ਬਹੁਤਾ ਰੇਟ ਵੀ ਹੈ ਨਹੀਂ। ਜੇ ਕਿਸੇ ਭਰਾ ਨੇ ਕਾਰ ਲੈਣੀ ਹੈ ਤਾਂ ਆਓ ਤੇ ਕਾਰ ਲੈ ਜਾਓ, ਚੰਗੀ ਕਾਰ ਆ, ਬਸ ਚਲਾ ਕੇ ਲੈ ਕੇ ਜਾਣੀ ਤੁਹਾਨੂੰ, ਨਾਮ ਕਰਾਓ ਬਸ ਬਾਈ। ਠੀਕ ਆ ਬਾਈ, ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ। ਇੱਕ ਘਰੇਲੂ ਕਾਰ ਤੁਹਾਨੂੰ ਅੱਜ ਦਿਖਾਤੀ, ਕਿਸੇ ਹੋਰ ਨਵੀਆਂ ਕਾਰਾਂ ਦੇ ਲਈ ਵੀ ਸਾਡਾ ਪੇਜ ਸਬਸਕ੍ਰਾਈਬ ਕਰ ਲਓ ਬਾਈ। ਸਤਿ ਸ਼੍ਰੀ ਅਕਾਲ।